ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਨਾਲ ਨੇ ਇੱਕ ਨੌਜਵਾਨ ਕਿਸਾਨ, ਆਓ ਗੱਲ ਕਰਦੇ ਹਾਂ ਇਹਨਾਂ ਨਾਲ। ਇਹਨਾਂ ਨੇ ਲਈ ਹੈ ਸਾਡੇ ਵਰਮੀ ਕੰਪੋਸਟਿੰਗ ਟ੍ਰੇਨਿੰਗ ਸੈਂਟਰ ਤੋਂ ਟ੍ਰੇਨਿੰਗ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਭਾਜੀ ਆਪਣਾ?
ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ।
ਸਿਮਰਨਜੀਤ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਦੁੱਲਵਾਂ ਜੀ।
ਇਹ ਕਿੱਥੇ ਪੈ ਜਾਂਦਾ ਜੀ?
ਡਿਸਟ੍ਰਿਕਟ ਫਤਿਹਗੜ੍ਹ ਸਾਹਿਬ 'ਚ।
ਠੀਕ ਹੈ ਜੀ।
ਹਾਂਜੀ।
ਤੇ ਸਰ, ਤੁਹਾਨੂੰ Punjab vermicomposting training centre ਬਾਰੇ ਕਿੱਥੋਂ ਪਤਾ ਲੱਗਿਆ ਜੀ?
ਸਰ, ਮੈਂ ਤੁਹਾਡੀ ਵੀਡੀਓ ਯੂਟਿਊਬ ਤੇ ਦੇਖੀ ਸੀ।
ਅੱਛਾ ਜੀ।
ਉੱਥੋਂ ਮੈਨੂੰ ਪਤਾ ਲੱਗਿਆ।
ਠੀਕ ਹੈ ਜੀ।
ਤੇ ਉੱਥੋਂ ਦੇਖ ਕੇ ਫਿਰ ਮੈਂ ਤੁਹਾਡੇ ਨਾਲ ਕੰਟੈਕਟ ਕੀਤਾ ਤੇ ਫਿਰ ਅੱਜ ਮੈਂ ਇੱਥੇ ਟ੍ਰੇਨਿੰਗ ਲਈ ਆਇਆ।
ਤੇ ਟ੍ਰੇਨਿੰਗ ਤੁਹਾਨੂੰ ਲੈ ਲਈ ਹੈ ਸਰ ਤੁਸੀਂ, ਕਿਸ ਤਰ੍ਹਾਂ ਦੀ ਲੱਗੀ ਟ੍ਰੇਨਿੰਗ ਤੁਹਾਨੂੰ? ਕੋਈ ਮਤਲਬ ਕੀ ਉਹਦੇ ਬਾਰੇ ਤੁਸੀਂ ਕਹਿਣਾ ਚਾਹੋਗੇ?
ਸਰ, ਬਹੁਤ ਵਧੀਆ ਲੱਗੀ ਟ੍ਰੇਨਿੰਗ। ਮੈਂ ਖੁਦ ਆਪਣਾ ਸ਼ੁਰੂ ਕਰਨਾ ਚਾਹੁੰਦਾ ਵਰਮੀ ਕੰਪੋਸਟ ਦਾ ਕੰਮ।
ਜੀ ਜੀ।
ਹਾਂਜੀ, ਤੇ ਮੈਂ ਹੁਣ ਜਲਦੀ ਬਸ ਆਪਣਾ ਕੰਮ ਸ਼ੁਰੂ ਕਰੂੰਗਾ।
ਠੀਕ ਹੈ ਜੀ। ਤੇ ਸਰ, ਤੁਸੀਂ ਆਪਣੀ ਕਿਸ ਚੀਜ਼ ਦੀ ਖੇਤੀ ਕਰਦੇ ਹੋ, ਤੁਸੀਂ ਥੋੜਾ ਜਿਹਾ ਉਹਦੇ ਬਾਰੇ ਦੱਸੋਗੇ?
ਖੇਤੀ ਜੀ ਅਸੀਂ ਸਬਜ਼ੀ ਵਗੈਰਾ ਦਾ ਵੀ ਕਰਦੇ ਹਾਂ ਤੇ ਬਾਕੀ ਕਿਸਾਨ ਵੀਰਾਂ ਨੂੰ ਕਹਿਣਾ ਚਾਹੁੰਦਾ ਜੀ ਵੀ ਤਾਂ ਜੋ ਉਹਨਾਂ ਨੂੰ ਇਹ ਵਰਮੀ ਕੰਪੋਸਟ ਦੀ ਖੇਤੀ ਕਰਨੀ ਚਾਹੀਦੀ ਹੈ, ਇਹ ਧੰਦਾ ਅਪਣਾਉਣਾ ਚਾਹੀਦਾ ਹੈ ਤਾਂ ਜੋ ਆਪਾਂ ਯੂਰੀਆ ਰਹਿਤ ਖਾਦ ਰਹਿਤ ਆਪਾਂ ਖੇਤੀ ਸ਼ੁਰੂ ਕਰੀਏ, ਕਿਉਂਕਿ ਖਾਦ ਜ਼ਿਆਦਾ ਪਾਉਣ ਨਾਲ ਆਪਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ, ਤੋਂ ਆਪਾਂ ਨੂੰ ਡਾਕਟਰਾਂ ਦੇ ਘਰ ਭਰਨੇ ਪੈਂਦੇ ਆ। ਸੋ ਚੰਗਾ ਹੈ ਵੀ ਆਪਾਂ ਇੱਕ ਵਧੀਆ ਖੇਤੀ ਕਰੀਏ ਅਤੇ ਵਰਮੀ ਕੰਪੋਸਟ ਦੀ ਖਾਦ ਯੂਜ਼ ਕਰਕੇ ਆਪਾਂ ਆਪਣੇ ਆਪ ਨੂੰ ਬਿਮਾਰੀ ਰਹਿਤ ਬਣਾ ਸਕੀਏ।
ਸ਼ੁਕਰੀਆ ਸਰ।
Thank you ਜੀ।